ਕਿੱਧਰ ਨੂੰ ਜਾਣਾ?
ਇਹ ਕਿਹਦੀ ਗੱਡੀ ਹੈ?
ਚਲੋ ਚੱਲੀਏ।
ਕਿਹੜੀ?
ਕਿਹੜੀ?
ਗੱਡੀ ਦੀ ਐਨਸਾਈਕਲੋਪੀਡੀਆ ਗੱਡੀ।
ਬਾਏ ਬਾਏ ਜੀ, ਬਾਏ ਬਾਏ।
ਚੰਗਾ ਜੀ। ਓ ਵਾਹਿਗੁਰੂ, ਇੱਧਰ ਨੂੰ ਜਾਣਾ, ਕਿੱਧਰ ਨੂੰ? ਜੈਂਤੀਪੁਰ ਕਿਹੜੀ ਵੱਲ?
ਜਿੱਧਰੋਂ ਦੀ ਮਰਜ਼ੀ।
ਜਿੱਧਰ ਮਰਜ਼ੀ ਚੱਲ ਜਾ, ਜੈਂਤੀਪੁਰ ਨੂੰ ਹੀ ਚੱਲ ਜਾ, ਠੀਕ ਰਹੂਗਾ।
ਸ਼ੀਸ਼ਾ ਬੰਦ ਕਰ।
ਜੀ ਤੁਰ ਪਏ ਹੁਣ ਆਪਾਂ।
ਨਹੀਂ, ਉਧਰੋਂ ਦੀ ਜਾਣਾ ਵਾ ਨਹਿਰ ਵੱਲੋਂ।
ਹੌਲੀ ਹੌਲੀ ਹੌਲੀ, ਆ ਨਹਿਰ ਵੱਲੋਂ, ਉਹੀ ਜੈਂਤੀਪੁਰ ਤੋਂ ਹੀ। ਆਹ ਤੇ ਬੜਾ ਗੰਦਾ ਜਿਹਾ ਬਣਾ ਲਿਆ ਇਹਨਾਂ ਨੇ ਰਸਤਾ। ਆ ਅੰਕਲ ਜਾਣ ਡੇ। ਓਏ ਹੋਏ ਹੋਏ ਹੋਏ, ਤੂੰ ਤੇ ਅੱਜ ਇਸ ਤਰ੍ਹਾਂ ਹੱਦ ਹੋ ਗਈ ਆ। ਹੁਣ ਆਪਾਂ ਇੱਥੇ ਰੁਕਣਾ ਆ 2 ਕੁ ਮਿੰਟ। ਸਾਵਲ ਕਹਿੰਦਾ ਕਿ ਮੈਂ ਪਾਣੀ ਪੀ ਕੇ ਜਾਣਾ ਆ। ਮੈਂ ਕਿਹਾ ਠੀਕ ਆ। ਜਦੋਂ ਆਪਾਂ ਆਏ ਉਦੋਂ ਵੀ ਇੱਥੇ ਅੱਗ ਜਿਹੀ ਲੱਗੀ ਸੀ, ਹੁਣ ਫੇਰ ਹੈਗੀ ਆ। ਇਸ ਵਾਰੀ ਲੋਕਾਂ ਨੂੰ ਮੌਜ ਲੱਗੀ ਪਈ ਆ ਕਿਉਂਕਿ ਵੋਟਾਂ ਸਿਰ ਤੇ ਨੇ। ਤੇ ਉਹ ਵੇਖਿਆ ਫਾਇਰ ਬ੍ਰਿਗੇਡ, ਮੈਂ ਅੱਗੇ ਕਹਿਣ ਡਈ ਕਿ ਹੋਣੀ ਆ।
ਉਹੀ ਗੱਲ ਆ, ਮੱਚ ਗਈ ਆ।
ਕਿਉਂਕਿ ਆਪਾਂ ਜਦੋਂ ਆਏ ਸੀ ਨਾ, ਤੇ ਉਦੋਂ ਮੈਂ ਕਹਿਣ ਡਈ ਕਿ ਇੱਥੇ ਅੱਗ ਲੱਗੀ ਤੇ ਉਹ ਵੇਖੋ ਫਾਇਰ ਬ੍ਰਿਗੇਡ ਤੇ।
ਇੱਧਰ ਸਾਈਡ ਤੇ ਰੁਕ ਜਾ।
ਹਾਂ, ਰੁਕ ਜਾ। ਚਲੋ, ਪੀਓ ਪਾਣੀ ਹੁਣ ਤੁਸੀਂ ਜਾ ਕੇ। ਭੀੜ ਪੂਰੀ ਲੱਗੀ ਪਈ ਆ। ਅੰਮ੍ਰਿਤ ਖੜਾ ਹੈ।
ਕਿਉਂਕਿ
ਲਓ ਜੀ, ਇਹ ਪਾਣੀ ਇੰਨਾ ਠੰਡਾ ਆ ਨਾ ਇੱਥੋਂ ਦਾ।
ਬੋਤਲ ਦਿਓ।
ਮੈਂ ਦਿੰਨੀ ਬੋਤਲ।
ਵੀਰ ਜੀ, ਮੈਂ ਨਾਲ ਜਾਣਾ।
ਧੋ ਕੇ ਲੈ, ਵੀਰ ਜੀ ਨੇ ਕੀ ਚੱਲ ਜਾਣਾ, ਉਹ ਅੰਮ੍ਰਿਤ ਖਲੋਤਾ ਆ।
ਪਲੀਜ਼ ਮੇਰੇ ਨਾਲ।
ਇਹ ਤਾਂ ਸਾਵਲ ਨੂੰ ਹੁਣ ਸ਼ਰਮ ਆਉਂਦੀ, ਨਾਨਕੇ ਪਿੰਡ ਤੋਂ ਪਾਣੀ ਭਰਨ ਲੱਗਿਆ ਤੈਨੂੰ ਸ਼ਰਮ ਆਉਂਦੀ ਆ।
ਚਲੋ ਆਓ ਮੇਰੇ ਨਾਲ।
ਤੁਸੀਂ ਵਰੁਣ ਜਾ ਲੈ ਕੇ ਆ ਜੇ ਲਿਆਉਣਾ ਤੇ।
ਕੀ ਕਰਨ ਜਾਣਾ ਯਾਰ?
ਵੀਰ ਜੀ।
ਹਾਂ।
ਆਓ ਚਲੋ।
ਤਾਂ ਸਾਰੇ ਕਿੰਨੇ ਕਿੰਨੇ ਲੋਕ, ਮਤਲਬ ਕਿ ਲਾਗੇ ਲਾਗੇ ਪਿੰਡਾਂ ਦੇ ਲੋਕ ਇੱਥੋਂ ਪਾਣੀ ਲੈ ਕੇ ਜਾਂਦੇ ਆ।
ਮੈਂ ਨਿਆਣਾ।
ਤੇ ਇੱਧਰ ਨਹਿਰਾਂ ਤੇ ਨਲਕਾ ਲੱਗਾ। ਧਿਆਨ ਨਾਲ ਪੁੱਤ, ਧਿਆਨ ਨਾਲ ਜਾਇਓ। ਇਹ ਕਹਿੰਦੇ ਅਸੀਂ ਪਾਣੀ ਪੀਣਾ, ਮੈਂ ਕਿਹਾ ਜਾਓ ਪੀ ਆਓ। ਕਿੰਨੀ ਦੁਨੀਆ।
ਕਿਉਂਕਿ ਸ਼ਾਮ ਦੇ ਵੇਲੇ ਕਿੰਨੀ ਭੀੜ।
ਹਾਂ, ਸਾਰੇ ਪਾਣੀ, ਇੱਥੇ ਤਿੰਨ ਨਲਕੇ ਲੱਗ ਗਏ ਆ ਮੇਰੇ ਖਿਆਲ।
ਪਹਿਲਾਂ ਇੱਕ ਹੁੰਦਾ ਸੀ। ਆਹ ਜਿਹੜਾ ਚੱਲਣ ਡਿਆ ਨਾ, ਇਹ ਪਹਿਲਾ ਆ, ਸਭ ਤੋਂ ਪਹਿਲਾ ਹੀ ਆ।
ਹਾਂ।
ਜਿਹੜਾ ਵਿੱਚ ਘਰ ਵਾਲਾ।
ਕਿੰਨਾ ਵਧੀਆ ਲੋਕੇਸ਼ਨ, ਕਿੰਨੀ ਵਧੀਆ ਨਾ, ਦਿਲ ਕਰਦਾ ਕਿ ਇੱਥੇ ਬੈਠੀਏ, ਪਰ ਹੁਣ ਹੈ ਬੜੇ ਜਣੇ, ਨਹੀਂ ਤੇ ਮੈਂ ਇੱਥੇ ਬਹਿ ਕੇ ਜਾਣਾ ਸੀ ਅੱਜ।
ਇਰਾਦਾ ਤੇ ਇਹੀ।
ਹਾਂ, ਪਾਣੀ ਪੀ ਕੇ ਜਾਣਾ ਸੀ। ਤੇ ਹੁਣ ਸਾਵਲ ਨੇ ਪੀਤਾ ਵੀ ਨਹੀਂ, ਏਦਾਂ ਹੀ ਆ ਗਿਆ। ਹਾਂਜੀ, ਆ ਗਏ ਜੀ? ਪੀਤਾ ਨਹੀਂ।
ਉਹ ਇੰਨੇ ਮੈਂ ਥੋੜੀ ਪੀਣਾ ਸੀ।
ਬੋਤਲ ਚ ਭਰ ਲਿਆ।
ਮੱਖੀ ਵੀ ਨਾਲ ਆ ਗਈ। ਚਲਾਂ।
ਚੱਲ।
ਸ਼ੀਸ਼ਾ ਠਾਂ ਕਰਕੇ ਨਾ ਤੇ ਮੱਖੀ ਬਾਹਰ ਕੱਢ ਪੁੱਤ।
ਇਹ ਅੰਮ੍ਰਿਤ ਹੀ ਨਾ?
ਹਾਂ, ਅੰਮ੍ਰਿਤ ਹੀ।
ਅੰਮ੍ਰਿਤ ਹੈ, ਮੈਨੂੰ ਲੱਗਦਾ ਨਹੀਂ।
ਅੰਮ੍ਰਿਤ ਹੀ। ਇੱਧਰ ਅੱਗ ਲੱਗੀ ਅੱਗੇ, ਉਹ ਉੱਥੇ।
ਹਾਂਜੀ, ਉੱਥੇ ਲੱਗੀ ਹੈ, ਸਹੀ ਗੱਲ ਹੈ। ਕਿੰਨੇ ਜਣੇ ਖੜੇ ਹੋਣ।
ਉੱਥੇ? ਹਾਂ, ਵਾਕਈ ਉਹ ਜ਼ਿਆਦਾ ਹੀ ਹੋ ਗਈ ਆ।
ਉਹ ਫਿਰ ਉੱਧਰ ਨੂੰ
ਹਾਂ, ਉਹ ਸਾਰੇ ਨਹਿਰ ਦੇ ਸਾਈਡ ਸਾਈਡ ਤੇ ਜਾਈ ਜਾ ਰਹੀ ਹੈ। ਅਸੀਂ ਜਦੋਂ ਲੰਘੇ ਉਦੋਂ ਹੀ ਅਸੀਂ ਸੋਚਿਆ ਸੀ ਕਿ ਅੱਗ ਜ਼ਿਆਦਾ ਆ, ਕਿਸੇ ਨੇ ਲਾਈ ਹੋਣੀ ਆ, ਪਰ ਇਹ ਆ ਕਿ ਇਹ ਅੱਗ ਲਾਉਣ ਨਾਲ ਵਾਕਈ ਗਰਮੀ ਵੀ ਬੜੀ ਜ਼ਿਆਦਾ ਹੈ, ਥੋੜੇ ਦਿਨਾਂ 'ਚ ਹੀ ਵੱਧ ਗਈ ਆ।
ਤਕਰੀਬਨ ਸਾਰੇ ਹੀ ਮਤਲਬ ਲੋਕਾਂ ਨੇ ਅੱਗ ਲਾਈ ਆ ਪੈਲੀਆਂ ਦੇ ਵਿੱਚ। ਅੱਗੇ ਹੀ ਕਿ ਕੋਈ ਆ ਜਾਂਦਾ ਸੀ ਰੋਕਣ ਟੋਕਣ ਵਾਲਾ, ਹੁਣ ਕੋਈ ਨਹੀਂ, ਹੁਣ ਉਹ ਲੱਗ ਗਈ ਆ, ਕਿਉਂਕਿ ਉਧਰੋਂ ਵੋਟਾਂ ਆ ਤੇ ਕੋਈ ਕਹਿਣਾ ਕਿਸੇ ਨੇ ਵੀ ਨਹੀਂ ਆ। ਪੰਜਾਬ 'ਚ ਕੀ, ਪੰਜਾਬ 'ਚ ਕੀ, ਇੰਡੀਆ ਸਾਰਿਆਂ ਦਾ ਇਹੀ ਹਾਲ ਆ। ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ, ਜਦੋਂ ਵੀ ਕਰੀ ਜਾਓ, ਕੀ ਕਰੀ ਜਾਓਗੇ। ਇਲੈਕਸ਼ਨ ਵਾਲੇ ਜਾਣ ਡੇ ਆ ਵੀ ਇਹਨਾਂ ਨੇ ਸਾਰਿਆਂ ਨੂੰ ਵਖਤਾ ਪਾਇਆ। ਇੱਕ ਜਣਾ ਵੀਡੀਓ ਬਣਾਉਣ ਡਿਆ ਆ, ਦੂਜੇ ਦੇ ਤੇਰੇ ਤੇ ਗੱਡੀਆਂ ਤੇ ਚੜ੍ਹ ਚੜ੍ਹ ਕੇ ਪਤਾ ਨਹੀਂ ਕਿਹੜੀ ਵਿਕਟਰੀ ਦੇ ਸਾਈਨ ਹੋਣ ਡੇ ਆ। ਹਾਏ ਰੱਬਾ, ਇਹਨਾਂ ਨੇ, ਹੈਂ? ਕੀ ਆ, ਵੇਖੋ ਤੁਸੀਂ ਕੀ ਹਾਲ।
ਹਾਰਨ ਮਾਰੀ ਜਾਣ
ਆਹੋ, ਪਿੱਛੋਂ ਅਗਲੇ ਨੂੰ ਡਿਸਟਰਬ ਇੰਨਾ ਕਰਨ ਡੇ ਕਿ ਹਾਰਨ ਤੇ ਹਾਰਨ ਛੱਡੀ ਜਾਣ ਡੇ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ।
ਬੰਦਾ ਹੁਣ ਪਿੱਛੋਂ ਕਿੱਥੇ ਜਾਏ ਹੁਣ?
ਕਿਹੜੀ ਪਾਰਟੀ ਭਲਾ?
ਉਹ ਛੱਡ ਪਾਰਟੀਆਂ ਪੂਰਟੀਆਂ, ਇਹ ਸਭ ਇੱਕੋ ਜਿਹੇ ਨੇ ਪਾਰਟੀਆਂ ਪੂਰਟੀਆਂ। ਦੂਜੇ ਤੁਸੀਂ ਆਮ ਦੁਨੀਆ ਨੂੰ ਹੈ ਨਾ ਡਿਸਟਰਬ ਕਰਨ ਡੇ, ਆਪ ਇਹਨਾਂ ਨੇ ਵੇਖੋ ਦੋਨੇ ਤਿੰਨ ਤਿੰਨ ਲਾਈਨਾਂ ਬਣਾਉਣ ਨੂੰ ਫਿਰਨ ਡੇ ਆ, ਕਿ ਤੀਜੇ ਬੰਦੇ ਨਿਕਲਣ ਦੇਣ ਡੇ, ਹੱਦ ਹੀ ਹੋ ਗਈ ਆ।
ਮਾਰੋ, ਮਾਰੋ, ਕਿਉਂ ਯਾਰ?
ਨਹੀਂ, ਵਰੁਣ ਧਿਆਨ ਨਾਲ ਪੁੱਤ, ਇਹ ਤੇ ਹੁਣ ਚੜ੍ਹੇ ਫਿਰਦੇ ਆ ਆਪਣੇ ਫਤੂਰ 'ਚ, ਤੇ ਤੂੰ ਇਹਨਾਂ ਕੋਲ ਕੀ ਲੈਣਾ? ਲੈ, ਤੂੰ ਕਾਕਾ ਬਣਾ ਵੀਡੀਓ, ਬਣਾਓ, ਬਣਾਓ।
ਮੱਥੇ 'ਚ ਵੱਜੇ ਤੇਰੇ ਤੇ ਕੋਈ ਤੈਨੂੰ ਪਤਾ ਲੱਗ ਜੇ ਉੱਥੇ ਕਿ ਵੀਡੀਓ ਬਣਦੀ ਕਿੱਦਾਂ ਵਾ।
ਹਾਏ ਰੱਬਾ, ਹੱਦ ਹੀ ਹੋ ਗਈ। ਇਹ ਜਿੰਨੇ ਨਾਲ ਤੁਰੇ ਆ ਨਾ, ਇਹਨਾਂ ਸਭ ਨੂੰ ਨੌਕਰੀਆਂ ਮਿਲਣੀਆਂ। ਨੌਕਰੀਆਂ ਕਿਹਨਾਂ ਨੂੰ ਮਿਲਦੀਆਂ? ਇਹਨਾਂ ਨੂੰ ਮਿਲਦੀਆਂ ਆ, ਹੋਰ ਕਿਸੇ ਨੂੰ ਨਹੀਂ ਮਿਲਦੀਆਂ।
ਬਿਲਕੁਲ, ਆਪਣੀ ਜਾਨ ਤਲੀ ਤੇ
ਇਹ ਜੇ ਆਮ ਆਦਮੀ ਹੋਊ ਜਾਂ ਕਾਂਗਰਸ ਹੋਊ ਜਾਂ ਭਾਜਪਾ ਹੋਊ ਜਾਂ ਅਕਾਲੀ ਦਲ ਹੋਊ, ਇਹ ਸਭ ਜੋ ਜਿਹੜੇ ਵੀ ਹੈਗੇ ਆ, ਅਸੀਂ ਕਿਸੇ ਕੋਲ ਕੀ ਲੈਣਾ, ਨਾ ਸਾਨੂੰ ਕਿਸੇ ਨੇ ਦੇਣਾ, ਨਾ ਹੀ ਲੈਣਾ। ਇਹਨਾਂ ਨੇ ਸਿਰਫ ਆਪ ਭੱਜਣ ਡੇ ਆ, ਤੇਲ ਗੱਡੀਆਂ ਫੂਕਣ ਡੇ, ਕਿਉਂਕਿ ਇਹਨਾਂ ਨੇ ਉਹਨਾਂ ਕੋਲ ਕੰਮ ਲੈਣੇ ਆ। ਅਸੀਂ ਇਹਨਾਂ ਕੋਲ ਕੀ ਲੈਣਾ? ਅਸੀਂ ਤਾਂ ਆਪਣੀ ਸੇਫਟੀ ਵੇਖਣੀ ਆ ਵੀ ਅਸੀਂ ਕਿੱਥੇ ਸੇਫ ਚੱਲਣ ਡੇ ਆ। ਸੋ ਇਹਨਾਂ ਨੂੰ ਛੱਡੋ, ਇਹਨਾਂ ਨੂੰ।
ਸਹੀ, ਹਾਂ ਵੀ ਮੈਂ
ਨਹੀਂ, ਉਹ ਰੋਂਗ ਸੀ ਬੰਦਾ, ਉਹਨੇ ਗਲਤ ਕੱਟ ਮਾਰਿਆ, ਪਰ ਹੁਣ ਕਰ ਕੀ ਸਕਦੇ ਇਹਨਾਂ ਲੋਕਾਂ ਦਾ ਨਾ।
ਹੁਣ ਵਿੱਚੋਂ ਦੀ ਕੱਟ ਮਾਰਨਾ, ਜੇ ਗੱਡੀ ਲੱਗ ਜਾਂਦੀ। ਹਾਂ। ਹੁਣ ਜਾਣਾ ਤੇ ਉਹਨਾਂ ਦਾ ਕੀ ਆ ਕਿ ਹਾਂ ਵੀ ਉਹਦੇ ਪਿੱਛੇ ਸਪੋਰਟ ਆ। ਹਾਂ। ਕਿ ਹਾਂ ਵੀ ਉਹਨੇ ਕਹਿਣਾ ਕਿ ਹਾਂ ਵੀ ਬੰਦੇ ਲੈ ਕੇ ਆਓ, ਕਿ ਹਾਂ ਵੀ ਸਾਡੀ ਇਹ ਗੱਡੀ ਠੋਕੀ ਇਹਨੇ। ਹਾਂ। ਗੱਡੀ ਵਾਰੀ ਵੱਜ ਜਾਂਦੀ, ਫਿਰ ਇਹਨਾਂ ਨੂੰ ਚੀਕਾਂ ਪੈ ਜਾਂਦੀਆਂ ਕਿ ਹਾਂ ਵੀ ਸਾਡੀ ਗੱਡੀ ਠੋਕ ਗਿਆ ਇਹ। ਔਖੇ ਤੇ ਬੜੇ ਹੁੰਦੇ ਫਿਰ ਅੱਗੋਂ ਇਹ ਵੀ।
ਏਦਾਂ ਹੀ ਆ ਫਿਰ, ਏਦਾਂ ਹੀ ਆ, ਕਿਤੇ ਉੱਡਦੇ
ਗਾਂਹ ਡੇ ਪਿੱਛੇ ਬਲੈਰੋ ਤੇ।
ਇਹਨੂੰ ਕਹਿ ਟੱਪ ਕੇ ਉੱਤੋਂ ਦੀ ਲੰਘ ਜਾ।
ਸਿਰ ਤੇ ਚੜ੍ਹਾ ਦੇ ਫਿਰ ਉੱਤੇ।
ਇਹਨੂੰ ਉੱਤੋਂ ਦੀ ਟੱਪ ਸਕਦਾ ਤੇ ਟੱਪ ਜਾ। ਹੱਦ ਹੀ ਹੋ ਗਈ ਕਿਤੇ। ਹੋਰ ਚਾਰ ਦਿਨ ਹੈਗੇ ਆ, ਬਹਿ ਜਾਣਾ ਇਹਨਾਂ ਨੇ ਠੰਡੇ ਹੋ ਕੇ ਸਭ ਨੇ।
ਮੈਂ ਯਾਰ ਸੋਚਿਆ ਗੱਡੀ ਪਿੱਛੇ ਲਗਾਈਏ, ਲੰਘਦੀ ਤੇ ਲਾ ਲਈ ਤੇ ਪਿੱਛੇ ਹੀ ਲਾ ਲਾ ਫਿਰ।
ਹਾਂ।
ਉਹਨਾਂ ਨੇ ਮੰਤਰੀਆਂ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦੇਣੀਆਂ ਤੇ ਮੰਤਰੀਆਂ ਨੇ ਕੀ
ਮੰਤਰੀਆਂ ਲਈ ਕਰਦੇ।
ਹੁਣ ਵੀ ਤੇ ਤੁਸੀਂ ਹੌਲੀ ਹੋਏ ਜੇ ਨਾ, ਆਹ ਵੇਖੋ ਕੀ ਹੈ ਨਾ, ਇੱਥੇ ਤੇ ਅੱਜ ਕੱਲ੍ਹ ਤੇ ਪਤਾ ਨਹੀਂ ਲੱਗਦਾ ਮਿੰਟ 'ਚ ਕੀ ਬਣ ਜਾਂਦਾ। ਹੁਣ ਵੀ ਤੇ ਇਹਨਾਂ ਦੀਆਂ ਗੱਡੀਆਂ ਹੌਲੀ ਹੋਈਆਂ ਆ, ਅੱਗੋਂ ਟਰੱਕ ਨੂੰ ਹੀ ਅੱਗ ਲੱਗ ਗਈ ਆ। ਵਾਹਿਗੁਰੂ, ਸਾਰਾ ਕੁਛ ਹੀ ਸੜ ਗਿਆ, ਕਣਕਾਂ ਵਿੱਚ ਸਭ ਕੁਝ ਸੜ ਗਿਆ। ਆਹ ਵੀ ਤਾਂ ਵਿਚਾਰੇ ਹੁਣ ਹੌਸਲਾ ਕਰਕੇ ਇੰਨੇ ਜਣੇ ਖਲੋਤੇ ਹੀ ਆ, ਕਿੱਥੋਂ ਤੱਕ ਟਰੱਕ ਖਲੋਤੇ ਆ ਕਿ ਇੱਕ ਦਾ ਨੁਕਸਾਨ ਹੋ ਗਿਆ। ਤੇ ਹੁਣ ਹੌਲੀ ਹੋਏ ਕਿਤੇ ਮਾਸਾ, ਨਹੀਂ ਤੇ ਕਿਤੇ ਅੱਤ ਚੁੱਕੀ ਆ ਇਹਨਾਂ ਨੇ। ਹੁਣ ਵੀ ਚੁੱਕ ਲਈ ਫੇਰ ਅੱਤ ਤੇ।
ਪਰ ਜਿਨ੍ਹਾਂ ਨਹੀਂ